ਬੀਤੇ ਦਿਨੀ ਬੰਗਾ ਵਿਖੇ ਸਥਿਤ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਮੁੱਖ ਸੇਵਾਦਾਰ ਬਾਬਾ ਰੰਗੜ ਬਾਦਸ਼ਾਹ ਜੀ ਦੀ ਅਗਵਾਈ ਹੇਠ ਚੱਲ ਰਹੀ ਚੌਂਕੀ ਵਿੱਚ ਵਿਘਨ ਪਾਉਣ ਵਾਲੇ ਸ਼ਰਾਰਤੀ ਅਨਸਰ ਵੱਲੋਂ ਨਾਜਾਇਜ਼ ਤੰਗ ਕਰਨ ਦੇ ਗੰਭੀਰ ਦੋਸ਼ ਲਗਾਉਂਦੇ ਹੋਏ ਵੱਖ-ਵੱਖ ਸ਼ਹਿਰਾਂ ਵਿੱਚ ਸ਼ਰਧਾਲੂਆਂ ਵੱਲੋਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੇ ਗਏ। ਇਸੇ ਹੀ ਕੜੀ ਦੇ ਚੱਲਦਿਆਂ ਸਮੂਹ ਸ਼ਰਧਾਲੂਆਂ ਦਾ ਇੱਕ ਵਫਦ ਐਸਡੀਐਮ ਦਫ਼ਤਰ ਫਗਵਾੜਾ ਵਿਖੇ ਪਹੁੰਚਿਆ, ਜਿੱਥੇ ਕਿ ਉਨ੍ਹਾਂ ਇੱਕ ਮੰਗ ਪੱਤਰ ਐਸਡੀਐਮ ਫਗਵਾੜਾ ਨੂੰ ਭੇਂਟ ਕੀਤਾ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਬਾਬਾ ਰੰਗੜ ਬਾਦਸ਼ਾਹ ਜੀ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕਰਨ ਅਤੇ ਸ਼ਰਧਾਲੂਆਂ ਦੇ ਦਿਲਾਂ ਨੂੰ ਠੇਸ ਪਹੁੰਚਾਉਣ ਵਾਲੇ ਉਕਤ ਵਿਅਕਤੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਮੁੜ ਤੋਂ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਗੁਸਤਾਖੀ ਨਾ ਕਰ ਸਕੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ।
ਸਾਡੀ ਇਹ ਇੱਕ ਦਰਖਾਸਤ ਹੈਗੀ ਆ, ਸਾਡੀ ਸਿੱਧ ਬਾਬਾ ਬਾਲਕ ਨਾਥ ਬੰਗਿਆਂ ਦੇ ਵਿੱਚ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਆ ਉੱਥੇ ਚੌਂਕੀ ਪਿਛਲੇ 74 ਸਾਲਾਂ ਤੋਂ ਲੱਗ ਰਹੀ ਆ। ਤਾਂ ਪਰਸੋਂ ਇੱਕ ਵਾਕਿਆ ਹੋਇਆ, ਪੁਲਿਸ ਨੇ ਆ ਕੇ ਚੌਂਕੀ ਨੂੰ ਰੁਕਵਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਕਹਿਣਾ ਇਹ ਸੀਗਾ ਵੀ ਜਿਹੜੀ ਮਾਈਕ ਦੀ ਆਵਾਜ਼ ਆ, ਉਹ ਆਲੇ ਦੁਆਲੇ ਦੇ ਜਿਹੜੇ ਘਰਾਂ ਨੂੰ ਉਹ ਡਿਸਟਰਬ ਕਰਦੀ ਆ। ਉਹਨਾਂ ਨੂੰ ਇਹ ਦੱਸਿਆ ਗਿਆ ਵੀ ਅਸੀਂ ਜਿਹੜੀ ਆ ਬੜੇ ਹੀ ਕੰਟਰੋਲ ਦੇ ਵਿੱਚ ਆਵਾਜ਼ ਜਿਹੜੀ ਆ ਆਪਣੇ ਮਾਈਕ ਦੀ ਆ, ਅਸੀਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਕਰਦੇ ਜਿਹਦੇ ਨਾਲ ਕਿਸੇ ਨੂੰ ਡਿਸਟਰਬੈਂਸ ਹੋਵੇ। ਉਹਨਾਂ ਨੂੰ ਪੂਰੀ ਕਾਰਵਾਈ ਦੱਸਣ ਦੇ ਬਾਅਦ ਉਹਨਾਂ ਨੇ ਫਿਰ ਮੌਕੇ 'ਤੇ ਜਾ ਕੇ ਸਾਰੇ ਹੀ ਆਲੇ ਦੁਆਲੇ ਦੇ ਪਿਛਲੇ ਗਲੀ ਦੇ ਵਿੱਚ ਜਾਂ ਜਿਨ੍ਹਾਂ ਦੀ ਸ਼ਿਕਾਇਤ ਉਹਨਾਂ ਦੇ ਨਾਲ ਦੇ ਘਰਾਂ ਤੋਂ ਜਾ ਕੇ ਦੇਖਿਆ, ਉੱਥੇ ਕੋਈ ਵੀ ਐਸੀ ਜਿਹੜੀ ਸੀ ਸਿਸਟਮ ਦੇ ਮੁਤਾਬਕ ਸਾਊਂਡ ਜਿਹੜੀ ਕੋਈ ਮਤਲਬ ਜ਼ਿਆਦਾ ਨਹੀਂ ਸੀ, ਕੋਈ ਐਡੀ ਨੋਇਸ ਨਹੀਂ ਸੀ। ਇਸ ਗੱਲ ਨੂੰ ਉਹਨਾਂ ਨੇ ਕਬੂਲ ਕਰਦਿਆਂ ਹੋਇਆਂ ਉੱਥੇ ਸਾਨੂੰ ਦੱਸਿਆ ਤੇ ਉਸ ਰੋਸ਼ ਦੇ ਵਿੱਚ ਅਸੀਂ ਸਾਰੇ ਹੀ ਸ਼ਹਿਰਾਂ ਦੇ ਵਿੱਚ ਅੱਜ ਅਸੀਂ ਫਗਵਾੜੇ ਦੇ ਗੁਰਭਾਈ ਜਿਹੜੇ ਕਿ ਉਸ ਚੌਂਕੀ ਦੇ ਨਾਲ ਸੰਬੰਧਿਤ ਹੈਗੇ ਆ, ਅਸੀਂ ਉੱਥੇ ਇਸ ਰੋਸ਼ ਜਿਹੜਾ ਪੱਤਰ ਦੇਣ ਲਈ ਐਸਡੀਐਮ।
ਅੱਜ ਅਸੀਂ ਫਗਵਾੜੇ ਦੀ ਸਾਰੀ ਸੰਗਤ ਬੰਗਿਆਂ ਵਿੱਚ ਬਾਬਾ ਰੰਗੜ ਬਾਦਸ਼ਾਹ ਜੀ ਦੀ ਜਿਹੜੀ ਜਗ੍ਹਾ ਆ, ਉੱਥੇ 74 ਸਾਲ ਤੋਂ ਚੌਂਕੀ ਲੱਗਦੀ ਆ। ਪਿਛਲੇ ਆਹ ਜਿਹੜਾ ਐਤਵਾਰ ਲੰਘ ਕੇ ਗਿਆ ਵਾ, ਸਾਡੀ ਚੌਂਕੀ ਨੂੰ ਉੱਥੇ ਡਿਸਟਰਬ ਕੀਤਾ ਗਿਆ ਵਾ। ਇੱਕ ਸ਼ਰਾਰਤੀ ਬੰਦਾ ਆ, ਉਹਨੇ ਝੂਠੀ ਦਰਖਾਸਤ ਦੇ ਕੇ ਚੌਂਕੀ ਖਰਾਬ ਡਿਸਟਰਬ ਕੀਤੀ ਆ, ਜਿਹਦੇ ਨਾਲ ਸਾਡੇ ਸਾਰਿਆਂ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਆ। ਅਸੀਂ ਹੁਣ ਸਾਰੇ ਸ਼ਹਿਰਾਂ ਵਿੱਚ ਅੱਜ ਮੈਮੋਰੰਡਮ ਦੇ ਰਹੇ ਆ ਵੀ ਸਾਡੀ ਜਿਹੜੀ ਉਹ ਬੰਦੇ ਉੱਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਜੇ ਪ੍ਰਸ਼ਾਸਨ ਨੇ ਇਹ ਬਣਦੀ ਕਾਰਵਾਈ ਨਾ ਕੀਤੀ ਤੇ ਇਹਦੀ ਫਿਰ ਅਗਲੀ ਰਣਨੀਤੀ ਸਾਰੇ ਅਸੀਂ ਜਿੰਨੇ ਵੀ ਬਾਬਾ ਜੀ ਦੇ ਭਗਤ ਵਾਂ, ਇਹ ਇਕੱਠੇ ਹੋ ਕੇ ਆਪਣੀ ਸਾਰੀ ਸਟ੍ਰੈਜਡੀ ਬਣਾਵਾਂਗੇ ਤੇ ਉਹ ਤੋਂ ਗਾਂਹ ਫਿਰ ਕਾਰਵਾਈ ਕਰਾਂਗੇ। ਸਾਡੀ ਅੱਜ ਦਾ ਮੈਮੋਰੰਡਮ ਦੇਣ ਦਾ ਮਕਸਦ ਇਹ ਆ ਵੀ ਜਿਹੜਾ ਐਤਵਾਰ ਨੂੰ ਸਾਡਾ ਪ੍ਰੋਗਰਾਮ ਉਸ ਬੰਦੇ ਨੇ ਝੂਠੀ ਕੰਪਲੇਂਟ ਦੇ ਕੇ ਡਿਸਟਰਬ ਕੀਤਾ ਵਾ, ਉਹਦੇ ਉੱਤੇ ਕਾਰਵਾਈ ਕੀਤੀ ਜਾਵੇ।
ਕੋਈ ਨਾਮ ਵਗੈਰਾ ਹੈਗਾ ਜੀ ਉਹਨਾਂ ਦਾ ਜਿਹਨਾਂ ਨੇ?
ਉਹਦਾ ਨਾਂ ਹੈਗਾ ਜੀ ਆਪਣੇ ਡਾਕਟਰ ਮਨਜੀਤ ਸਿੰਘ। ਉਹ ਮਤਲਬ ਬਲੈਕਮੇਲ ਕਰਦਾ ਪਿਆ ਵਾ ਬਾਬਾ ਜੀ ਨੂੰ। ਉਹ ਆਪਣਾ ਪਲਾਟ ਵੇਚਣਾ ਚਾਹੁੰਦਾ ਵਾ ਨਜਾਇਜ਼ ਰੇਟ ਤੇ। ਬਾਬਾ ਜੀ ਨੇ ਕਹਿਤਾ ਵੀ ਨਹੀਂ, ਅਸੀਂ ਲੈਣਾ ਨਹੀਂ ਹੈਗਾ। ਉਹ ਉਦੋਂ ਤੋਂ ਹੀ ਕੰਪਲੇਂਟਾਂ ਪਾਉਣ ਲੱਗਾ ਵਾ, ਜਦ ਕਿ ਚੌਂਕੀ ਉੱਥੇ 74 ਸਾਲ ਤੋਂ ਹੋ ਰਹੀ ਆ।
ਅੱਜ ਤੱਕ ਕਦੀ ਕੋਈ ਕੰਪਲੇਨ ਨਹੀਂ ਹੋਈ। ਧਾਰਮਿਕ ਪ੍ਰਵਚਨ ਹੁੰਦੇ ਆ ਸਭ, ਉੱਥੇ ਦਾ ਲੋਕਲ ਪ੍ਰਸ਼ਾਸਨ ਉਹ ਸਾਰਾ ਚੈੱਕ ਵੀ ਕਰਕੇ ਆ ਚੁੱਕਾ ਵਾ, ਉਹਨਾਂ ਨੇ ਸਭ ਕੁਝ ਦੇਖ ਲਿਆ ਵਾ ਵੀ ਕੋਈ ਡਿਸਟਰਬੈਂਸ ਨਹੀਂ ਹੁੰਦੀ ਹੈਗੀ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਸਾਡੀ ਇਹ ਮੰਗ ਆ ਵੀ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।